ਵਿੱਚ ਪਹੁੰਚੀ ਹੋਈ ਸਮੂਹ ਸੰਗਤ, ਆਮ ਆਦਮੀ ਪਾਰਟੀ ਦੀ ਸਾਰੀ ਸੀਨੀਅਰ ਲੀਡਰਸ਼ਿਪ, ਸਾਡੇ ਚੇਅਰਮੈਨ ਸਾਹਿਬਾਨ, ਸਾਡੇ ਜ਼ਿਲ੍ਹਾ ਪਰਿਸ਼ਦ ਦੇ ਮੈਂਬਰ ਸਾਹਿਬਾਨ, ਬਲਾਕ ਸੰਮਤੀ ਦੇ ਮੈਂਬਰ ਸਾਹਿਬਾਨ, ਅੱਡ ਅੱਡ ਪਿੰਡਾਂ ਤੋਂ ਆਏ ਸਰਪੰਚ ਸਾਹਿਬਾਨ ਤੇ ਸਮੂਹ ਸੰਗਤ ਜੀ, ਆਓ ਸਭ ਤੋਂ ਪਹਿਲਾਂ ਗੱਜ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ। ਕੁਝ ਸਾਲ ਪਹਿਲਾਂ ਮੈਨੂੰ ਇੱਕ ਸੀਨੀਅਰ ਪੱਤਰਕਾਰ ਨੇ ਦੱਸਿਆ, ਕਹਿੰਦੇ ਵੀ ਜਿਹੜੇ ਇਹ ਭਾਜਪਾ ਦੇ ਆਗੂ ਨੇ 56 ਇੰਚ ਦੇ ਸੀਨੇ ਵਾਲੇ, ਇਹ ਜਦੋਂ ਭੀੜ 'ਚ ਹੁੰਦੇ ਨੇ ਜਾਂ ਸੱਤਾ 'ਚ ਹੁੰਦੇ ਨੇ, ਉਦੋਂ ਤਾਂ ਬਹੁਤ ਪੈਂਦੇ ਨੇ, ਪਰ ਜੇ ਸਾਹਮਣੇ ਵਾਲਾ ਡਟ ਕੇ ਖੜ ਜੇ, ਫਿਰ ਪੂੰਛ ਚੱਕ ਕੇ ਭੱਜ ਵੀ ਲੈਂਦੇ। ਪਿਛਲੇ ਹਫਤੇ ਦਾ ਵਾਇਰ ਇੱਕ ਨਿਊਜ਼ ਅਦਾਰਾ ਹੈ, ਉਸ ਅਦਾਰੇ ਨੇ ਇੱਕ ਛੋਟਾ ਜਿਹਾ 20-25 ਸਕਿੰਟ ਦਾ ਇੱਕ ਕਾਰਟੂਨ ਬਣਾ ਕੇ ਆਪਣੇ ਸੋਸ਼ਲ ਮੀਡੀਆ ਦੇ ਪੇਜਾਂ ਦੇ ਉੱਤੇ ਪਾਇਆ ਸੀ। ਉਹ ਕਾਰਟੂਨ ਤੋਂ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਇੰਨੇ ਕੁ ਜ਼ਿਆਦਾ ਨਾਰਾਜ਼ ਹੋਏ, ਇੰਨੇ ਕੁ ਡਰੇ ਕਿ ਦਾ ਵਾਇਰ ਚੈਨਲ ਦਾ ਜਿਹੜਾ ਜਿੰਨੇ ਵੀ ਇੰਸਟਾਗ੍ਰਾਮ, ਸੋਸ਼ਲ ਮੀਡੀਆ ਦੇ ਹੋਣੇ, ਉਹ 48 ਘੰਟੇ ਵਾਸਤੇ ਉਹ ਬਲੌਕ ਕਰ। ਅੱਜ ਆਪਣੇ ਇਸ ਰੋਸ ਪ੍ਰਦਰਸ਼ਨ ਨੂੰ ਦੇਖਦੇ ਹੋਏ, ਆਪਣੀਆਂ ਤਿਆਰੀਆਂ ਨੂੰ ਦੇਖਦੇ ਹੋਏ, ਜਿਹੜੇ ਅੱਜ ਦੇ ਇਸ ਦੇਸ਼ ਭਗਤ ਯੂਨੀਵਰਸਿਟੀ ਦੇ ਇਵੈਂਟ ਦੇ ਵਿੱਚ ਚੀਫ ਗੈਸਟ ਆ ਰਹੇ ਸੀ, ਭਾਜਪਾ ਦੇ ਸੀਨੀਅਰ ਆਗੂ ਤੇ ਹਰਿਆਣੇ ਦੇ ਚੀਫ ਮਿਨਿਸਟਰ ਨਾਇਬ ਸਿੰਘ ਸੈਣੀ, ਉਹਨਾਂ ਨੇ ਆਪਣਾ ਆਉਣਾ ਕੈਂਸਲ ਕਰਤਾ। ਉਹਨਾਂ ਨੇ ਜਦੋਂ ਕੈਂਸਲ ਕੀਤਾ ਤਾਂ ਮੈਨੂੰ ਉਸ ਪੱਤਰਕਾਰ ਦੀ ਗੱਲ ਯਾਦ ਆ ਗਈ। ਫਿਰ ਮੈਂ ਜਿਹੜੀ ਵੀਡੀਓ ਇਹਨਾਂ ਨੇ ਬਲੌਕ ਕੀਤੀ ਸੀ, ਉਹ ਵੀਡੀਓ ਸੁਣੀ। ਮੈਂ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰਨਾ ਚਾਹੁੰਦਾ, ਉਹ ਪੂਰੀ ਢੁਕਦੀ ਹੈ ਅੱਜ ਦੀ ਗੱਲ ਤੇ। ਇੱਕ ਵਾਰ ਮੈਂ ਵੀਡੀਓ ਪਲੇ ਕਰਨ ਲੱਗਿਆ, ਸੁਣਿਓ ਜ਼ਰੂਰ।
कोई मुझको न काटे न हो मुझे दौरा, ये कह के मैं संसद से दौड़ा, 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 दुम उठा के दौड़ा। सामने थे टैंक न थी ऊबर या ओला, जो कुछ समझो करने को बोला, दौड़ा, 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 दुम उठा के दौड़ा। कोई मुझको न काटे न हो मुझे दौरा, ये कह के मैं संसद से दौड़ा, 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 दुम उठा के दौड़ा, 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 ਦੌੜਾ, ਦੌੜਾ, ਦੁਮ ਉਠਾ ਕੇ ਦੌੜਾ।
ਅੱਜ ਵੀ ਦੌੜ ਗਏ। ਤੁਹਾਡੇ ਰੋਸ ਨੂੰ ਦੇਖ ਕੇ, ਤੁਹਾਡੇ ਇਕੱਠ ਨੂੰ ਦੇਖ ਕੇ ਅੱਜ ਵੀ ਦੌੜ ਗਏ। 2014 ਚ ਜਦੋਂ ਨਰਿੰਦਰ ਮੋਦੀ ਦੇਸ਼ ਦੇ ਪ੍ਰਧਾਨ ਮੰਤਰੀ ਬਣਨ ਲਈ ਪ੍ਰਚਾਰ ਕਰ ਰਹੇ ਸੀ, ਉਦੋਂ ਲੋਕਾਂ ਨੂੰ ਦੱਸਦੇ ਸੀ ਮੇਰਾ 56 ਇੰਚ ਦਾ ਸੀਨਾ ਹੈ। ਉਦੋਂ ਇੱਕ ਨਾਅਰਾ ਦਿੱਤਾ ਸੀ ਵੀ ਮੈਂ ਦੇਸ਼ ਨਹੀਂ ਝੁਕਣੇ ਦੂੰਗਾ। ਪਿਛਲੇ 11-12 ਸਾਲਾਂ ਤੋਂ ਆਪਾਂ ਨਰਿੰਦਰ ਮੋਦੀ ਦਾ ਰਾਜ ਦੇਖ ਰਹੇ ਹਾਂ। ਦੇਸ਼ ਦੇ ਵਿਰੋਧੀਆਂ ਨਾਲ ਸਮਝੌਤੇ ਕਰਕੇ, ਦੇਸ਼ ਦੇ ਦੁਸ਼ਮਣਾਂ ਤੋਂ ਡਰ ਕੇ ਬੈਠੇ ਨੇ ਤੇ ਜਿਹੜੇ ਆਪਣੇ ਦੇਸ਼ ਦੇ ਗਰੀਬ ਲੋਕ ਨੇ, ਦੇਸ਼ ਦੇ ਮਜ਼ਦੂਰ ਨੇ, ਦੇਸ਼ ਦੇ ਕਿਸਾਨ ਨੇ, ਪਿਛਲੇ 10-12 ਸਾਲਾਂ 'ਚ ਉਹਨਾਂ ਤੇ ਅਤਿਆਚਾਰ ਕਰਦੇ ਆ। ਚਾਹੇ ਕਾਲੇ ਖੇਤੀ ਦੇ ਕਾਨੂੰਨ ਹੋਣ, ਕਿਵੇਂ ਲੰਬਾ ਸਮਾਂ ਆਪਣੇ ਕਿਸਾਨਾਂ ਨੂੰ ਤੜਫਾਇਆ, 700 ਤੋਂ ਵੱਧ ਕਿਸਾਨਾਂ ਨੂੰ ਆਪਣੀ ਜਾਨ ਦੇਣੀ ਪਈ ਤਾਂ ਜਾ ਕੇ ਪਿੱਛੇ ਹਟੇ। ਕਿਵੇਂ ਨਰੇਗਾ ਕਾਨੂੰਨ ਖਤਮ ਕਰਕੇ ਜੀ ਰਾਮ ਜੀ ਕਾਨੂੰਨ ਲੈ ਕੇ ਆਏ। ਕਹਿੰਦੇ ਤਾਂ ਇਹ ਨੇ ਵੀ ਅਸੀਂ 125 ਦਿਨ ਦਾ ਰੋਜ਼ਗਾਰ ਦੇਵਾਂਗੇ, ਪਰ ਜਿਹੜਾ ਨਰੇਗਾ ਕਾਨੂੰਨ ਦੇ ਵਿੱਚ ਲੋਕਾਂ ਨੂੰ ਰੋਜ਼ਗਾਰ ਦੀ ਗਰੰਟੀ ਦਾ ਪ੍ਰੋਵੀਜ਼ਨ ਸੀ, ਉਹ ਖਤਮ ਕਰ ਦਿੱਤਾ। ਪਹਿਲਾਂ ਕੀ ਸੀ, ਨਰੇਗਾ ਕਾਨੂੰਨ ਦੇ ਅੰਦਰ ਜੇ ਕੋਈ ਰੋਜ਼ਗਾਰ ਚਾਹੁੰਦਾ ਹੈ ਤਾਂ ਉਹ ਆਪਣੇ ਸਰਪੰਚ ਤੋਂ ਮੰਗ ਸਕਦਾ। ਜੇ ਸਰਪੰਚ ਨਹੀਂ ਦਿੰਦਾ ਤਾਂ ਬੀਡੀਪੀਓ ਜਾਂ ਏਡੀਸੀ ਕੋਲ ਸ਼ਿਕਾਇਤ ਕਰ ਸਕਦਾ ਤੇ ਉਹਨੂੰ ਰੋਜ਼ਗਾਰ ਦੇਣਾ ਸਰਕਾਰ ਦੀ ਜ਼ਿੰਮੇਵਾਰੀ ਹੈ। ਤੇ ਜਿਹੜੇ ਨਰੇਗਾ ਦੇ ਰਾਹੀਂ ਕੰਮ ਹੋਣੇ ਨੇ, ਉਹ ਕੰਮ ਡਿਸਾਈਡ ਕਰਨ ਦੀ ਪਾਵਰ ਸੀ ਜਿਹੜੀ, ਉਹ ਪਾਵਰ ਸਾਰੀ ਦੀ ਸਾਰੀ ਸਰਪੰਚਾਂ ਕੋਲ ਸੀ। ਸਰਪੰਚ ਆਪਣੇ ਪੰਚਾਇਤ, ਆਪਣੇ ਨਗਰ ਦੀ ਤਰੱਕੀ ਵਾਸਤੇ ਨਰੇਗਾ ਦੇ ਰਾਹੀਂ ਕੰਮ ਕਰਵਾ ਸਕਦੇ ਸੀ, ਕੇਂਦਰ ਸਰਕਾਰ ਨੂੰ ਪੈਸੇ ਭੇਜਣੇ ਪੈਂਦੇ। ਜਿਹੜਾ ਜੀ ਰਾਮ ਜੀ ਕਾਨੂੰਨ ਲੈ ਕੇ ਆਏ ਨੇ, ਕਹਿਣ ਨੂੰ ਤਾਂ ਕਹਿੰਦੇ ਨੇ ਵੀ ਅਸੀਂ ਰੋਜ਼ਗਾਰ 125 ਦਿਨ ਦਾ ਕਰ ਦੇਣਾ, ਪਰ ਗਰੰਟੀ ਕੋਈ ਨਹੀਂ। ਨਾ ਤਾਂ ਕੋਈ ਇਸ ਕਾਨੂੰਨ ਦੇ ਤਹਿਤ ਹੱਕ ਨਾਲ ਆਪਣਾ ਕੰਮ ਮੰਗ ਸਕਦਾ ਹੈ, ਨਾ ਹੀ ਕੋਈ ਪੰਚਾਇਤ ਇਸ ਕਾਨੂੰਨ ਦੇ ਤਹਿਤ ਆਪਣੀ ਮਰਜ਼ੀ ਦੇ ਨਾਲ ਕੋਈ ਕੰਮ ਕਰਾ ਸਕਦਾ। ਪਹਿਲਾਂ ਨਰੇਗਾ ਸਕੀਮ ਦੇ ਵਿੱਚ ਪੈਸਾ ਕੇਂਦਰ ਸਰਕਾਰ ਤੋਂ ਆਉਂਦਾ ਸੀ, ਹੁਣ ਜੀ ਰਾਮ ਜੀ ਸਕੀਮ ਦੇ ਤਹਿਤ ਪੈਸਾ ਸੂਬੇ ਦੀਆਂ ਸਰਕਾਰਾਂ ਨੇ ਦੇਣਾ। ਮਤਲਬ ਕਹਿਣ ਦਾ ਮਤਲਬ ਇਨਡਾਇਰੈਕਟ ਤਰੀਕੇ ਦੇ ਨਾਲ ਜਿਹੜਾ ਆਪਣੇ ਗਰੀਬ ਮਜ਼ਦੂਰਾਂ ਨੂੰ ਜਿਹੜਾ ਪਿੰਡਾਂ 'ਚ ਰੋਜ਼ਗਾਰ ਮਿਲਣਾ ਸੀ, ਉਹ ਕੰਮ ਨੂੰ ਖਤਮ ਕਰਨ ਦਾ ਕੰਮ ਇਹਨਾਂ ਨੇ ਕੀਤਾ। ਕਿਉਂ? ਕਿਉਂਕਿ ਕੰਮ ਹੈ ਜਿਹੜਾ ਉਹ ਦਿੱਲੀ 'ਚ ਬੈਠੇ ਅਫਸਰਾਂ ਨੇ ਕੱਢਣਾ। ਹੁਣ ਦਿੱਲੀ 'ਚ ਬੈਠੇ ਅਫਸਰਾਂ ਨੂੰ ਕੀ ਪਤਾ ਵੀ ਕਲਾਲ ਮਾਜਰੇ ਪਿੰਡ ਦੇ ਵਿੱਚ ਕੀ ਕੰਮ ਕਰਾਉਣਾ ਜੀ। ਉਹ ਆਪਣਾ ਕੰਮ ਕੱਢਣਗੇ ਜੋ ਉਹਨਾਂ ਨੂੰ ਠੀਕ ਲੱਗਦਾ ਹੋਊਗਾ। ਕਿਸੇ ਸਾਲ ਆ ਜਾਊਗਾ ਟੋਭੇ ਸਾਫ਼ ਕਰ ਦਿਓ, ਜਿੱਥੇ ਸਾਫ਼ ਕਰਨ ਦੀ ਲੋੜ ਹੋਊਗੀ ਉਸ ਪਿੰਡ 'ਚ ਕੰਮ ਚੱਲੂਗਾ, ਬਾਕੀ ਪਿੰਡਾਂ 'ਚ ਚੱਲਣਾ ਨਹੀਂ। ਤੇ ਦੂਜੀ ਗੱਲ, ਅੱਧ ਤੋਂ ਵੱਧ ਬੋਝ ਹੈ ਜਿਹੜਾ ਉਹ ਸੂਬੇ ਸਰਕਾਰਾਂ ਤੇ ਪਾਤਾ। ਸੂਬੇ ਸਰਕਾਰਾਂ ਦੀ ਆਮਦਨ ਤਾਂ ਕੇਂਦਰ ਸਰਕਾਰਾਂ ਪਹਿਲਾਂ ਹੀ ਖੋਹ ਕੇ ਲੈ ਗਈਆਂ, ਸੂਬਾ ਸਰਕਾਰ ਕੋਲ ਪੈਸਾ ਕਿੱਥੇ ਹੈ? ਤਾਂ ਬੇਸਿਕਲੀ ਇਨਡਾਇਰੈਕਟ ਤਰੀਕੇ ਨਾਲ ਗਰੀਬਾਂ ਨੂੰ ਮਿਲਦਾ ਕੰਮ ਇਹਨਾਂ ਨੇ ਰੋਕਣਾ ਹੈ, ਪਰ ਇਲਜ਼ਾਮ ਹੈ ਜਿਹੜਾ ਉਹ ਕੇਂਦਰ ਸਰਕਾਰ ਤੇ ਨਾ ਆਵੇ, ਸਟੇਟ ਸਰਕਾਰ ਤੇ ਆਵੇ, ਉਹ ਇਹਨਾਂ ਨੇ ਚਾਲ ਖੇਡੀ। ਤੇ ਜਦੋਂ ਵਿਰੋਧੀ ਦੁਸ਼ਮਣ ਮੁਲਕਾਂ ਦੀ ਗੱਲ ਆਉਂਦੀ ਹੈ, ਉਦੋਂ ਡਰ ਕੇ ਭੱਜ ਜਾਂਦੇ ਨੇ। ਭਾਰਤ ਦੇ ਸਾਬਕਾ ਆਰਮੀ ਦੇ ਮੁਖੀ ਐਮ.ਐਮ. ਨਰਾਵਣੇ ਦੀ ਇੱਕ ਕਿਤਾਬ ਆਈ ਹੈ, ਜੇ ਤੁਹਾਨੂੰ ਪਤਾ ਹੋਵੇ।
ਉਹ ਕਿਤਾਬ ਦੇ ਵਿੱਚ ਨਰਾਵਣੇ ਸਾਹਿਬ ਲਿਖਦੇ ਨੇ ਕਿ ਜਦੋਂ 2-4 ਸਾਲ ਪਹਿਲਾਂ ਚੀਨ ਨਾਲ ਝੜਪ ਹੋਈ ਸੀ, ਉਦੋਂ ਚੀਨ ਵਾਲੇ ਟੈਂਕ ਲੈ ਕੇ ਭਾਰਤ ਦੀ ਟੈਰੀਟਰੀ 'ਚ ਵੜਨ ਲੱਗ ਗਏ ਤੇ ਜਦੋਂ 1 ਕਿਲੋਮੀਟਰ ਦੂਰ ਦੂਰ ਸੀ ਤਾਂ ਭਾਰਤ ਦੇ ਆਰਮੀ ਦੇ ਚੀਫ ਨੇ ਭਾਰਤ ਦੇ ਰੱਖਿਆ ਮੰਤਰੀ ਨੂੰ ਫੋਨ ਕੀਤਾ ਕਿ ਜੀ, ਤੁਹਾਡੀਆਂ ਸਟੈਂਡਿੰਗ ਇੰਸਟਰਕਸ਼ਨ ਨੇ ਕਿ ਚੀਨ ਦੇ ਫੌਜੀਆਂ ਦੇ ਉੱਤੇ ਗੋਲੀ ਨਹੀਂ ਚਲਾਉਣੀ, ਇਹ ਟੈਂਕ ਲੈ ਕੇ ਚੜ੍ਹੇ ਆਉਂਦੇ ਨੇ, ਦੱਸੋ ਕੀ ਕਰੀਏ? ਕਹਿੰਦੇ, ਸੋਚ ਕੇ ਦੱਸ। ਭਾਰਤ ਦੇ ਸਾਬਕਾ ਆਰਮੀ ਦੇ ਮੁਖੀ ਲਿਖਦੇ ਨੇ ਆਪਣੀ ਕਿਤਾਬ ਦੇ ਵਿੱਚ ਕਿ ਮੈਂ ਪਾਗਲਾਂ ਵਾਂਗ ਤੜਫ ਤੜਫ ਕੇ ਫੋਨ ਮਾਰੀ ਗਿਆ, ਮੇਰਾ 2 ਘੰਟੇ ਕਿਸੇ ਨੇ ਫੋਨ ਨਹੀਂ ਚੱਕਿਆ। ਟੈਂਕ ਨੇ ਜਿਹੜੇ ਉਹ 400 ਮੀਟਰ ਦੂਰੀ ਤੇ ਰਹਿ ਗਏ। ਉਦੋਂ ਬਾਅਦ ਦੁਬਾਰਾ ਰੱਖਿਆ ਮੰਤਰੀ ਨਾਲ ਗੱਲ ਹੋਈ। ਰੱਖਿਆ ਮੰਤਰੀ ਕਹਿੰਦੇ, ਜੀ ਮੈਂ ਪ੍ਰਧਾਨ ਮੰਤਰੀ ਸਾਹਿਬ ਨਾਲ ਗੱਲ ਕਰਦਾ। ਟੈਂਕ 100 ਮੀਟਰ ਦੂਰੀ ਤੇ ਰਹਿ ਗਏ। ਉਦੋਂ ਬਾਅਦ ਵੀ ਕੋਈ ਜਵਾਬ ਨਹੀਂ ਆਇਆ। ਭਾਰਤ ਦੇ ਫੌਜ ਦੇ ਮੁਖੀ ਬਾਰ-ਬਾਰ ਫੋਨ ਕਰਦੇ ਰਹੇ ਤੇ ਹੌਲੀ-ਹੌਲੀ ਟੈਂਕ ਭਾਰਤ ਦੀ ਟੈਰੀਟਰੀ ਦੇ ਵਿੱਚ ਵੜ ਗਏ ਤੇ ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਕੋਈ ਹਦਾਇਤ ਨਹੀਂ ਹੋਈ। ਪਹਿਲਾਂ ਹਦਾਇਤ ਇਹ ਦਿੱਤੀ ਹੋਈ ਸੀ ਵੀ ਚੀਨ ਤੇ ਕੋਈ ਗੋਲੀ ਨਹੀਂ ਚਲਾਉਣੀ। ਤੁਹਾਨੂੰ ਯਾਦ ਹੋਣਾ ਹੈ, ਜਦੋਂ ਚੀਨ ਨਾਲ ਝੜਪ ਹੋਈ ਹੈ, ਉਦੋਂ ਡਾਂਗਾਂ ਨਾਲ ਲੜਾਈ ਹੋਈ, ਮੋਢੇ ਮਾਰ ਮਾਰ ਕੇ ਲੜਦੇ ਸੀ, ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਹਦਾਇਤਾਂ ਸੀ ਵੀ ਚੀਨ ਵਾਲੇ ਤੇ ਗੋਲੀ ਨਹੀਂ ਚਲਾਉਣੀ। ਚੀਨ ਵਾਲੇ ਜਦੋਂ ਟੈਂਕ ਲੈ ਕੇ ਆਪਣੇ ਦੇਸ਼ ਦੇ ਵਿੱਚ ਵੜ ਗਏ, ਉਸ ਤੋਂ ਬਾਅਦ ਪ੍ਰਧਾਨ ਮੰਤਰੀ ਨੇ ਕਿਹਾ ਕਿ ਫੌਜ ਦੇ ਮੁਖੀ ਨੂੰ ਕਹੋ, ਜੋ ਕਰਨਾ ਉਸ ਹਿਸਾਬ ਨਾਲ ਕਰ ਲਵੇ। ਮਤਲਬ ਕੋਈ ਹਦਾਇਤ ਨਹੀਂ ਦਿੱਤੀ, ਆਪਣਾ ਡਰ ਹੈ ਜਿਹੜਾ ਉਹ ਦਿਖਾਇਆ। ਕਿਉਂ ਭਾਈ, ਤੇਰਾ 56 ਇੰਚ ਦਾ ਸੀਨਾ ਸਾਡੇ ਪਿੰਡਾਂ ਦੇ ਮਜ਼ਦੂਰਾਂ ਵਾਸਤੇ ਹੈ? ਤੇਰਾ 56 ਇੰਚ ਦਾ ਸੀਨਾ ਜਿਹੜਾ ਉਹ ਸਾਡੇ ਪੰਜਾਬ ਦੇ ਕਿਸਾਨਾਂ ਵਾਸਤੇ ਹੀ ਹੈ? ਜਦੋਂ ਚੀਨ ਨਾਲ ਜੰਗ ਲੱਗੀ, ਉਦੋਂ ਤਾਂ ਤੂੰ ਡਰ ਗਿਆ। ਹੁਣ ਪਿਛਲੇ ਹਫ਼ਤੇ ਭਾਰਤ ਤੇ ਅਮਰੀਕਾ ਦਾ ਸਮਝੌਤਾ ਹੋਇਆ। ਤੁਹਾਨੂੰ ਮੈਂ ਪਹਿਲਾਂ ਪਿਛੋਕੜ ਦੱਸਦਾ, ਹੁਣ ਤੱਕ ਕੀ ਹੁੰਦਾ ਰਿਹਾ ਹੈ ਕਿ ਭਾਰਤ ਤੋਂ ਜਿਹੜੇ ਅਮਰੀਕਾ ਦੇ ਵਿੱਚ ਪਦਾਰਥ ਜਾਂਦੇ ਸੀ, ਉਹਨਾਂ ਤੇ 2 ਜਾਂ 3% ਅਮਰੀਕਾ ਟੈਕਸ ਲਾਉਂਦਾ ਹੁੰਦਾ ਸੀ। ਕਿਉਂ? ਕਿਉਂਕਿ ਅਮਰੀਕਾ ਅਮੀਰ ਦੇਸ਼ ਹੈ, ਭਾਰਤ ਗਰੀਬ ਦੇਸ਼ ਸੀ। ਤਾਂ ਹਿੰਦੁਸਤਾਨ ਦੇ ਪਦਾਰਥਾਂ ਦੇ ਉੱਤੇ ਅਮਰੀਕਾ 'ਚ ਐਂਟਰੀ ਤੇ ਸਿਰਫ 2-3% ਟੈਕਸ ਪੈਂਦਾ। ਉਲਟਾ ਅਮਰੀਕਾ ਦੇ ਜਿਹੜੇ ਪਦਾਰਥ ਹਿੰਦੁਸਤਾਨ 'ਚ ਆਉਂਦੇ ਸੀ, ਉਹਨਾਂ ਤੇ ਘੱਟੋ ਘੱਟ 30% ਦਾ ਟੈਕਸ ਲੱਗਦਾ ਹੁੰਦਾ ਸੀ। ਇਹ ਅੱਜ ਤੋਂ 6 ਮਹੀਨੇ ਪਹਿਲਾਂ ਦੀ ਗੱਲ ਦੱਸ ਰਿਹਾ। 30-30% ਘੱਟੋ ਘੱਟ ਲੱਗਦਾ ਸੀ, 100% ਤੱਕ ਕਈ ਪ੍ਰੋਡਕਟਾਂ ਤੇ ਟੈਕਸ ਲੱਗਦਾ ਰਿਹਾ। ਉਹਦਾ ਕਾਰਨ ਇਹ ਸੀ ਕਿਉਂਕਿ ਅਮਰੀਕਾ ਬਹੁਤ ਬਲਵਾਨ, ਬੜਾ ਅਮੀਰ ਦੇਸ਼ ਹੈ, ਉੱਥੇ ਇੰਡਸਟਰੀ ਬਹੁਤ ਵੱਡੀ ਹੈ। ਆਪਣੇ ਦੇਸ਼ ਦੀਆਂ ਜਿਹੜੀਆਂ ਹੁਣ ਤੱਕ ਸਰਕਾਰਾਂ